ਜਦੋਂ ਆਪਾਂ ਹਜ਼ੂਰ ਸਾਹਿਬ ਦੀ ਗੱਲ ਕਰਦੇ ਹਾਂ ਨਾ, ਜਿਹੜੇ ਪੰਜਾਬੀ ਨਹੀਂ ਜਾਂਦੇ, ਜਿਹੜੇ ਪੰਜਾਬ ਦੇ ਸਿੱਖ ਨੇ ਜਾਂ ਜਿਹੜੇ ਆਸ-ਪਾਸ ਦੇ ਸਿੱਖ ਨੇ ਨਹੀਂ ਜਾਂਦੇ, ਉਹਨਾਂ ਦੇ ਸਿੱਧਾ ਦਿਮਾਗ 'ਚ ਇੱਕੋ ਚੀਜ਼ ਆਉਂਦੀ ਆ।
ਹਾਂ।
ਸਮਝ ਗਏ ਹੋਣੇ ਮੈਂ ਕੀ ਕਹਿ ਰਿਹਾ?
<laughs> ਦੱਸੋ ਤੁਸੀਂ।
ਜਿਹੜਾ ਬੱਕਰਾ ਝਟਕਾਇਆ ਜਾਂਦਾ, ਉਹ ਹਰ ਕੋਈ ਕਹਿਣ ਲੱਗ ਜਾਂਦਾ
ਬਹੁਤ ਅੱਛਾ, ਬਹੁਤ ਅੱਛਾ ਵਿਸ਼ਾ, ਮਤਲਬ ਕੁੰਵਰਜੋਤ ਜੀ, ਬਹੁਤ ਅੱਛਾ ਵਿਸ਼ਾ।
ਵੀ ਜੀਵ ਹੱਤਿਆ ਕਿਉਂ ਕਰ ਰਹੇ ਆ?
ਦੇਖੋ, ਤੁਸੀਂ ਇੱਕ ਗੱਲ ਸੁਣੋ, ਉਹ ਹਜ਼ੂਰ ਸਾਹਿਬ ਨੂੰ ਜਦੋਂ ਤੁਸੀਂ ਮਤਲਬ ਕਿ ਕਹਿੰਦੇ ਹੋ ਤਾਂ ਉਹਦੀ ਜਿਹੜੀ ਸਟੇਟ ਹੈ, ਸਟੇਟਸ ਹੈ ਹਜ਼ੂਰ ਸਾਹਿਬ ਦਾ ਕੀ ਹੈ? ਕੀ ਹੈ ਹਜ਼ੂਰ ਸਾਹਿਬ ਦੀ ਧਰਤੀ ਕੀ ਹੈ? ਗੁਰਤਖਤ ਹੈ ਕਿ ਗੁਰਧਾਮ ਹੈ? ਉਹ ਤਖਤ ਹੈ।
ਤਖਤ ਹੈ ਉਹ।
ਤਖਤ ਹੈ ਨਾ, ਪੰਜ ਤਖਤ ਨੇ ਨਾ?
ਤਖਤ ਹੈ।
ਤਖਤ ਦਾ ਵਿਧਾਨ ਕਿਹਦੇ ਨਾਲ ਜੁੜਦਾ ਹੈ? ਨੀਤੀ ਦੇ ਨਾਲ।
ਨੀਤੀ ਦੇ ਨਾਲ।
ਰਾਜਨੀਤੀ ਦੇ ਨਾਲ।
ਰਾਜਨੀਤੀ ਨਾਲ।
ਰਾਜਨੀਤੀ ਜਿਹੜਾ ਸਤੰਭ ਹੈ, ਉਹ ਕਿਹਦੇ ਸਿਰ ਤੇ? ਕੋਊ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਸ਼ਸਤਰਨ ਕੇ ਅਧੀਨ ਹੈ ਰਾਜ, ਜੋ ਨਾ ਪਹਿਰੇ ਤਿਸ ਬਿਗਰੇ ਕਾਜ। ਸ਼ਸਤਰਾਂ ਦੇ ਅਧੀਨ ਰਾਜ ਹੈ। ਹੁਣ ਜਿਹੜੇ ਸਿੰਘ ਤਲਵਾਰਾਂ ਗਾਤਰੇ ਪਾਈਆਂ ਨੇ, ਹੁਣ ਉਹਨਾਂ ਤਲਵਾਰਾਂ ਨੂੰ ਅਸੀਂ ਇੱਕ ਸੂਰਮੇ ਦੇ ਨਾਲ ਲੜਨਾ ਹੈ। ਉਹ ਦੂਸਰਾ ਵਿਰੋਧੀ ਹੈ, ਸਾਡਾ ਦੁਸ਼ਮਣ ਹੈ, ਪੰਥ ਦਾ ਦੋਖੀ ਹੈ, ਤੇ ਇੱਕ ਅਸੀਂ ਆ ਜਿਹੜੇ ਪੰਥ ਦੇ ਹਮਾਇਤੀ ਆ। ਉਹਨੇ ਪੰਥ ਦੇ ਦੋਖੀ ਨੇ ਪੰਥ ਦਾ ਨੁਕਸਾਨ ਕਰਨ ਲਈ ਤਲਵਾਰ ਪਹਿਨ ਲਈ ਤੇ ਸਾਨੂੰ ਮਾਰੇਗਾ, ਤੇ ਦੋਖੀ ਹੈ ਉਹ, ਭਾਵੇਂ ਬੱਕਰੇ ਵੱਢੇ, ਭਾਵੇਂ ਗਾਵਾਂ ਵੱਢੇ, ਉਹ ਹੈ ਹੀ ਦੋਖੀ ਹੈ, ਉਹਦੇ ਲਈ ਕੋਈ ਵਿਧਾਨ ਨਹੀਂ। ਜਦੋਂ ਖਾਲਸੇ ਉੱਤੇ ਵਿਧਾਨ ਆਂਦਾ ਤਾਂ ਉਹਨੇ ਆਪਣੀ ਤਲਵਾਰ ਦਾ ਅਭਿਆਸ ਕਿਹਦੇ ਤੇ ਕਰਨਾ? ਦੋਖੀ ਨੇ ਤਾਂ ਭਾਵੇਂ ਗਾਂ ਵੱਢ ਲਈ, ਤਲਵਾਰ ਤਾਂ ਚੈੱਕ ਕਰ ਲਈ ਉਹਨੇ ਕਿੰਨੀ ਕੁ ਮਾਰ ਵਾਲੀ ਹੈ। ਅਸੀਂ ਹੁਣ ਉਹ ਤਲਵਾਰ ਜਿਉਂਦੇ ਜਾਗਦੇ ਬੰਦੇ ਸੂਰਮੇ ਦੇ ਮਾਰਨੀ ਹੈ, ਜਿਹੜਾ ਜੰਗ ਦੇ ਮੈਦਾਨ 'ਚ ਉਤਰੇਗਾ। ਤਾਂ ਅਸੀਂ ਉਸ ਸੂਰਮੇ ਨਾਲ ਨਾ ਤਾਂ ਸਰੀਰਕ ਬਲ ਕਰਕੇ ਤਿਆਰ ਆ, ਕਿਉਂਕਿ ਅਸੀਂ ਮੂੰਗੀ ਦੀ ਦਾਲ ਖਾ ਰਹੇ ਹਾਂ, ਅਸੀਂ ਦਾਲਾਂ ਖਾ ਰਹੇ ਹਾਂ, ਸਾਡਾ ਤਾਂ ਸਰੀਰਕ, ਤੁਸੀਂ ਜਿਹੜੇ ਬੱਚੇ ਗੱਤਕੇ ਖੇਡਦੇ ਨੇ, ਉਹ ਗੋਲੇ ਘੁਮਾਉਂਦੇ ਨੇ। ਤੁਸੀਂ ਮਹਿਸੂਸ ਕਰਕੇ ਦੇਖੋ ਕਿ ਸ਼ਹਿਰੀ ਬੱਚਾ ਜਿਹੜਾ ਆਮ ਖੁਰਾਕਾਂ ਖਾਣ ਵਾਲਾ, ਉਹ ਗੋਲਾ ਘੁਮਾ ਲੂਗਾ? ਮਹਿਸੂਸ ਕਰਕੇ ਦੇਖੋ, ਉਹ ਸਿਰਫ ਇੱਕ ਖੇਡ ਹੈ, ਗੱਤਕਾ ਖੇਡ ਦਿਖਾਈ ਜਾ ਰਹੀ ਹੈ, ਉਹ ਉਹਦੀ ਓਰੀਜਨੈਲਿਟੀ ਕੁਝ ਹੋਰ ਹੈ। ਉਸ ਖੇਡ ਦੇ ਵਿੱਚ ਵੀ ਜੇ ਕਿਸੇ ਦੇ ਮਾੜਾ ਜਿਹਾ ਟੱਕ ਲੱਗਦਾ, ਖੂਨ ਨਿਕਲਦਾ ਹੈ ਨਾ, ਤੇ ਲੋਕਾਂ ਦੇ ਹਾ ਹਾ ਹੋ ਰਹੀ ਹੁੰਦੀ ਹੈ, ਹਾ ਖੂਨ ਨਿਕਲ ਗਿਆ, ਖੂਨ ਨਿਕਲ ਗਿਆ। ਜੰਗ ਦੇ ਮੈਦਾਨ ਦੇ ਵਿੱਚ ਤਾਂ ਸਿਰ ਲੱਥਣੇ ਨੇ, ਐ ਨਹੀਂ ਪਤਾ ਜੇ ਅਸੀਂ ਕਿਸੇ ਦਾ ਨਾ ਲਾਹਿਆ, ਅਗਲਾ ਸਾਡਾ ਲਾਹ ਦੂ।
ਅਗਲਾ ਲਾ ਦੂ।
ਜੇ ਅਗਲਾ ਸਾਡਾ ਸਿਰ ਲਾਹ ਕੇ ਲੈ ਗਿਆ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤ ਦਾ ਸਿਰ ਲੈ ਕੇ ਆਇਆ, ਇਹਦੇ ਨਾਲ ਤਾਂ ਅਗਲੇ ਦਾ ਲਾਹ ਦੋ, ਲਾਹ ਦੋ ਅਗਲੇ ਦਾ। ਤੇ ਫਿਰ ਉਹ ਲਾਹਣਾ ਹੈ, ਉਹਦੇ ਲਈ ਸਾਨੂੰ ਤਲਵਾਰਾਂ ਸ਼ਸਤਰ ਵੀ ਰੱਖਣੇ ਪੈਣੇ ਨੇ। ਰੋਜ਼-ਰੋਜ਼ ਬੰਦੇ ਵੱਢੀ ਜਾਈਏ, ਅਸੀਂ ਬੱਕਰਾ ਵੱਢ ਕੇ ਆਪਣੀ ਤਲਵਾਰ ਦਾ ਅਭਿਆਸ ਕਰ ਲੈਂਦੇ ਹਾਂ, ਵੱਢ ਲਿਆ ਬੱਕਰਾ, ਫਿਰ ਉਹ ਤਖਤ ਤੇ ਵੱਢਿਆ ਜਾ ਰਿਹਾ। ਤਖਤ ਨੇ ਰਾਜ ਹੈ, ਸਾਡੇ ਸ਼ਸਤਰਾਂ ਦੇ ਰਾਜ ਹੈ, ਉੱਥੇ ਤਖਤਾਂ ਤੇ ਸ਼ਸਤਰਾਂ ਦੀ ਪੂਜਾ। ਸ਼ਸਤਰ ਕਿਹਦਾ ਭੋਗ ਲੱਗਦਾ? ਗੁਰੂ ਗ੍ਰੰਥ ਸਾਹਿਬ ਨੂੰ ਕੜਾਹ ਪ੍ਰਸ਼ਾਦ ਦਾ ਭੋਗ ਲੱਗਦਾ, ਸ਼ਹੀਦਾਂ ਨੂੰ ਸ਼ਹੀਦੀ ਰਗੜਿਆਂ ਦੇ ਭੋਗ ਲੱਗਦੇ ਨੇ, ਹਨੂਮਾਨ ਨੂੰ ਉਹਦਾ ਭੋਗ ਲੱਗਦਾ, ਬੂੰਦੀ ਦਾ ਹੁੰਦਾ, ਜਾਂ ਚਲੋ ਜੋ ਵੀ, ਇਹ ਆਪਾਂ ਕਿਸੇ ਨੂੰ ਡੀਫੇਮ ਨਹੀਂ ਕਰਦੇ। ਮਤਲਬ ਸਾਡੇ ਸ਼ਸਤਰਾਂ ਨੂੰ ਕਿਹਦਾ ਭੋਗ ਲੱਗਦਾ? ਸਾਡੇ ਬਜ਼ੁਰਗਾਂ ਦੇ ਤਲਵਾਰ ਨਾ ਕੱਢਿਓ ਜੀ, ਲਹੂ ਮੰਗਦੀ ਹੈ। ਤੇ ਸ਼ਸਤਰਾਂ ਨੇ ਤਾਂ ਮੰਗਣਾ ਲਹੂ ਆ। ਹੁਣ ਅਸੀਂ ਆਪਣੇ ਬੰਦਿਆਂ ਦੇ ਸਿਰ ਵੱਢ ਕੇ ਦੇਈ ਚੱਲੀਏ? ਦੱਸੋ ਤੁਸੀਂ, ਕਨਸੈਪਟ ਤਾਂ ਦੇਖੋ।
ਇੱਕ ਜੇ ਗੱਲ ਕਰੀਏ, ਗੁਰਸਿੱਖ ਦੀ ਕਿਰਪਾਨ ਜਿਹੜੀ ਹੈ ਉਹ ਬੇਗੁਨਾਹ ਅਤੇ ਬੇਜ਼ਬਾਨ ਦਾ, ਬੇਜ਼ਬਾਨ ਦਾ ਖੂਨ ਮੰਗਦੀ ਹੈ।
ਦੇਖੋ, ਕੁਮਰਜੋਤ ਜੀ, ਉਹ ਇੱਕ ਮੇਰੀ ਗੱਲ ਸੁਣੋ, ਉਹ ਇੱਕ ਪਾਰਟ ਆਫ ਪ੍ਰੈਕਟਿਸ ਹੈ।
ਜਿਨ੍ਹਾਂ ਨੂੰ ਪਤਾ ਹੀ ਨਹੀਂ।
ਇੱਕ ਮਿੰਟ, ਮੈਂ ਇਸ ਗੱਲ ਨੂੰ ਹੋਰ ਥੋੜਾ ਜਿਹਾ ਕਰਦਾ। ਜਿਹੜੇ ਫੌਜੀ ਗੋਲੀਆਂ ਚਲਾਉਣ ਦਾ ਅਭਿਆਸ ਕਰਦੇ ਨੇ, ਥੋੜਾ ਜਿਹਾ ਇਸ ਗੱਲ ਨੂੰ, ਕਨਸੈਪਟ ਨੂੰ ਕਲੀਅਰ ਕਰੋ ਤੁਹਾਡੇ ਸਰੋਤੇ। ਜਿਹੜੇ ਫੌਜੀ ਨਿਸ਼ਾਨੇ ਚਲਾਉਣ ਦਾ ਅਭਿਆਸ ਕਰਦੇ ਨੇ, ਉਹ ਕਿੰਨਾ ਬਰੂਦ ਖਰਾਬ ਕਰਦੇ ਆ। ਕਦੀ ਕਿਸੇ ਨੇ ਕਿਹਾ ਕਿ ਸਾਡੀ ਟੈਕਸ ਦੀ ਕਮਾਈ ਚੋਂ ਫੌਜ ਦਾ ਉਹ ਕੁਝ ਬਣਦਾ ਵੀ ਉਹ ਸਾਡੇ ਖੂਨ ਨੂੰ ਐਵੇਂ ਬਰਬਾਦ ਕਰ ਰਹੇ ਨੇ?
ਪਰ ਕਿਸੇ ਨੂੰ ਮਾਰ ਤਾਂ ਨਹੀਂ ਰਹੇ ਨਾ।
ਨਹੀਂ, ਉਹ
ਕਿਸੇ ਜੀਵ ਦੀ ਹੱਤਿਆ ਤਾਂ ਨਹੀਂ ਕਰ ਰਹੇ ਨਾ।
ਪਰ ਹੈ ਤਾਂ ਕਮਾਈ ਖੂਨ ਪਸੀਨੇ ਦੀ, ਖੂਨ ਪਸੀਨੇ ਦੀ, ਕਿਸੇ ਦੀ ਖੂਨ ਪਸੀਨੇ ਦੀ ਕਮਾਈ ਖਾ ਲਈ, ਜਿਹੋ ਜਿਹਾ ਕੋਈ ਮਾਸ ਖਾ ਲਿਆ ਜਾਂ ਕੁਝ ਖਾ ਲਿਆ, ਕਿਸੇ ਦੀ ਖੂਨ ਪਸੀਨੇ ਦੀ ਕਮਾਈ, ਖੂਨ ਤੋਂ ਹੀ ਬਣਿਆ ਨਾ ਜੀ। ਕਮਾਈ ਖਾ ਲਈ ਜਾਂ ਬੰਦੇ ਨੂੰ ਖਾ ਲਿਆ, ਮਾਸ ਖਾ ਲਿਆ, ਇੱਕ ਬਰਾਬਰ ਹੈ। ਤੋ ਉਹ ਜਿਹੜਾ ਬੱਕਰਾ ਝਟਕਾਉਣ ਦਾ ਕਨਸੈਪਟ ਹੈ, ਉਹ ਦੋ ਮਿਸ਼ਨਾਂ ਕਰਕੇ ਹੈ। ਪਹਿਲੀ ਗੱਲ ਕਿ ਫੌਜ ਹੈ, ਉਹਨੂੰ ਸਰੀਰਕ ਖੁਰਾਕ ਚਾਹੀਦੀ ਹੈ। ਅਸੀਂ ਲੜਨਾ ਹੈ, ਸਾਨੂੰ ਸਰੀਰਕ ਖੁਰਾਕ ਚਾਹੀਦੀ ਹੈ। ਤੇ ਜੇ ਸਾਨੂੰ ਖੁਰਾਕ ਉਹ ਇੱਕ ਬੱਕਰੇ ਚੋਂ ਮਿਲ ਰਹੀ ਹੈ, ਅਸੀਂ ਕਿਉਂ ਦਾਲ ਖਾਣੀ ਹੈ?
ਵੈਜੀਟੇਰੀਅਨ ਫੂਡ ਨਾਲ ਨਹੀਂ ਹੋ ਸਕਦਾ?
ਵੈਜੀਟੇਰੀਅਨ ਫੂਡ ਤੁਸੀਂ ਦੱਸੋ ਕੀ ਐਨਾਲਿਸਿਸ ਹੈ, ਤੁਸੀਂ ਦੱਸੋ, ਮੈਂ ਨਹੀਂ ਕੁਝ ਵੀ ਕਹਿੰਦਾ, ਤੁਸੀਂ ਸਾਇੰਟੀਫਿਕਲੀ ਦੱਸੋ।
ਅੱਜ ਕੱਲ੍ਹ ਤਾਂ ਵੀਗਨ ਫੂਡਸ ਵਗੈਰਾ ਹੋਰ ਵੀ ਬੜੇ ਫੂਡਸ ਆ ਗਏ।
ਉਹ ਫੂਡਸ ਫਿਰ ਸਮੇਂ ਦੇ ਨਾਲ ਬਦਲ ਜਾਣਗੇ। ਅੱਜ ਕੋਈ ਬਣੇ ਬਣਾਏ ਲਿਆਂਦੇ ਗਏ ਨੇ। ਇਹ ਤਾਂ ਕੁਦਰਤੀ ਫੂਡ ਹੈ ਨਾ ਸਾਡਾ, ਇਹ ਤਾਂ ਸਾਡੀ ਕੁਦਰਤੀ ਖੁਰਾਕ ਹੈ। ਉਹ ਫੂਡ ਕਦੇ ਵੀ ਬਦਲ ਸਕਦਾ। ਅਸੀਂ ਤਾਂ ਆਪਣੀਆਂ ਪਰੰਪਰਾਵਾਂ ਨੂੰ ਛੱਡਦੇ ਹੀ ਨਹੀਂ। ਅਸੀਂ ਤਾਂ ਅੱਜ ਵੀ ਜੇ ਤੁਸੀਂ ਕਹੋ ਸਰਬਲੋਹ ਦੇ ਬਾਟਿਆਂ 'ਚ ਨਿਹੰਗ ਸਿੰਘ ਛਕਦੇ ਨੇ।
ਬਿਲਕੁਲ ਸਹੀ।
ਛਕਦੇ ਨੇ ਨਾ। ਸੋ ਅਸੀਂ ਤਾਂ ਪਰੰਪਰਾਗਤ ਪ੍ਰਣਾਲੀ ਨਾਲ ਜੁੜੇ ਹੋਏ ਹਾਂ।